ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਮਾਮਲੇ ਦੇ ਵਿੱਚ, ਉਹਦੇ ਪਿੱਛੇ ਕਿਹੜੀ ਤਾਕਤ ਕੰਮ ਕਰ ਰਹੀ ਹੈ ਤੇ ਉਹਨਾਂ ਦੀ ਮਾਤਾ ਬਿਆਨ ਦੇ ਰਹੀ ਹੈ ਕਿ ਉਹ ਮੰਦਬੁੱਧੀ ਹੈ। ਇਹ ਕੁਝ ਸ਼ਰਾਰਤੀ ਅਨਸਰ ਆ ਜਿਹੜੇ ਇੱਕ ਸਮਾਜ ਦੇ ਵਿੱਚ ਵਿਤਕਰਾ ਪੈਦਾ ਕਰਨਾ ਚਾਹੁੰਦੇ ਆ। ਉਸ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਪਾਵਨ ਮੂਰਤੀ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਸ਼ਾਸਨ ਪ੍ਰਸ਼ਾਸਨ ਦੀ ਹਰ ਵੇਲੇ ਮੌਜੂਦਗੀ ਰਹਿੰਦੀ ਹੈ, ਉਸ ਜਗ੍ਹਾ ਤੇ ਅਪਮਾਨ ਕੀਤਾ ਗਿਆ। ਇਸ ਪਿੱਛੇ ਦੁਕਾਨਦਾਰ ਇੱਕ ਪ੍ਰੋਬਲਮ ਕਰ ਰਹੇ ਸੀ, ਉੱਥੇ ਪ੍ਰਸ਼ਾਸਨ ਨੇ ਆ ਕੇ ਬੰਦ ਕਰਵਾਇਆ। ਤਾਂ 217 ਦੇਸ਼ਾਂ ਦੇ ਵਿੱਚ ਉਹਨਾਂ ਦੀ ਮੂਰਤੀ ਲੱਗੀ ਹੋਈ ਹੈ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਨੱਥ ਪਾਈ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਬੰਦ ਦਾ ਸੱਦਾ ਸੀ, ਭਾਰਤ ਬੰਦ ਦਾ ਸੱਦਾ ਹੋ ਗਿਆ। ਬੀਤੇ ਦਿਨੀ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿੱਥੇ ਕਰਕੇ ਹੀ ਕੱਲ ਅੰਮ੍ਰਿਤਸਰ ਪੂਰਾ ਬੰਦ ਰਿਹਾ ਸੀ ਤੇ ਅੱਜ ਪੰਜਾਬ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ। ਉਸੇ ਚਰਚਾ ਵਿੱਚ ਅਸੀਂ ਗੱਲ ਕਰਦੇ ਹਾਂ ਵਾਲਮੀਕੀ ਸਮਾਜ ਦੇ ਲੋਕਾਂ ਨਾਲ ਕਿ ਉਹਨਾਂ ਦੇ ਮਨ ਤੇ ਇਸ ਚੀਜ਼ ਦਾ ਕੀ ਅਸਰ ਪਿਆ ਹੈ, ਉਹ ਰੋਸ ਪ੍ਰਗਟ ਕਰਨੇ ਆ। ਅਸੀਂ ਖੜੇ ਹਾਂ ਜਲੰਧਰ ਸ਼ਹਿਰ ਦੇ ਵਿੱਚ, ਜਿੱਥੇ ਲੋਕਾਂ ਦੀਆਂ ਦੁਕਾਨਾਂ, ਕੰਮਕਾਰ ਬੰਦ ਕਰਵਾਏ ਜਾ ਰਹੇ ਹਨ।
ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਲੋਕਤੰਤਰ ਦੇ ਲਈ ਪੂਰਾ ਸੰਵਿਧਾਨ ਜਿਹੜਾ ਭਾਰਤ ਦੇਸ਼ ਨੂੰ ਦਿੱਤਾ, ਜਿਸ ਸੰਵਿਧਾਨ ਦੇ ਮਾਧਿਅਮ ਦੇ ਨਾਲ ਪੂਰਾ ਦੇਸ਼ ਸ਼ਾਂਤੀਪੂਰਵਕ ਜਿਹੜਾ ਆਪਣਾ ਜੀਵਨ ਜੀ ਰਿਹਾ ਹੈ, ਉਸ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਪਾਵਨ ਮੂਰਤੀ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜਿੱਥੇ ਸ਼ਾਸਨ ਪ੍ਰਸ਼ਾਸਨ ਦੀ ਹਰ ਵੇਲੇ ਮੌਜੂਦਗੀ ਰਹਿੰਦੀ ਆ, ਉਸ ਜਗ੍ਹਾ ਤੇ ਅਪਮਾਨ ਕੀਤਾ ਗਿਆ। ਇਸ ਰੋਸ਼ ਵਜੋਂ ਅੱਜ ਜਿਹੜਾ ਹੈ ਧਰਨਾ ਪ੍ਰਦਰਸ਼ਨ ਔਰ ਜਲੰਧਰ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ, ਜਲੰਧਰ ਬੰਦ ਦੇ ਨਾਲ ਨਾਲ ਹੋਰ ਵੀ ਜਿਹੜੇ ਸਾਡੇ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਵੀ ਇਹ ਰੋਸ਼ ਪਹੁੰਚਿਆ ਤੇ ਆਪਣੇ ਆਪਣੇ ਤੌਰ ਤੇ ਸਾਰੇ ਜਿਹੜੇ ਵਾਲਮੀਕੀ ਮਹਾਰਾਜ ਨੂੰ ਮੰਨਣ ਵਾਲੇ ਲੋਕ, ਗੁਰੂ ਰਵਿਦਾਸ ਜੀ ਮਹਾਰਾਜ ਨੂੰ ਮੰਨਣ ਵਾਲੇ ਲੋਕ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਨਾਲ ਪਿਆਰ ਕਰਨ ਵਾਲੇ ਲੋਕ, ਉਹਨਾਂ ਨੂੰ ਮੰਨਣ ਵਾਲੇ ਲੋਕ ਅੱਜ ਆਪਣਾ ਪ੍ਰਦਰਸ਼ਨ ਕਰ ਰਹੇ ਆ ਔਰ ਬੰਦ ਕਰਵਾ ਰਹੇ ਆ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਠੇਸ ਪਹੁੰਚੀ ਹੈ ਭਾਵਨਾਵਾਂ ਨੂੰ, ਤੇ ਇਸ ਬਾਰੇ ਅਸੀਂ ਹੋਰ ਵੀ ਗੱਲ ਕਰਦੇ ਹਾਂ ਕਿਸ ਤਰੀਕੇ ਨਾਲ ਲੋਕਾਂ ਦਾ ਸਪੋਰਟ ਮਿਲਿਆ, ਲੋਕਾਂ ਦਾ ਸਪੋਰਟ ਮਿਲ ਰਿਹਾ ਤੁਹਾਨੂੰ?
ਬਹੁਤ ਜ਼ਿਆਦਾ ਸਪੋਰਟ ਮਿਲਿਆ ਔਰ ਅਸੀਂ ਸਾਰਾ ਸ਼ਾਂਤੀਪੂਰਵਕ ਬੰਦ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿੱਥੇ ਕੋਈ ਪ੍ਰੋਬਲਮ ਆ ਰਹੀ ਹੈ ਉੱਥੇ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਹੈ। ਪਿੱਛੇ ਦੁਕਾਨਦਾਰ ਇੱਕ ਪ੍ਰੋਬਲਮ ਕਰ ਰਹੇ ਸੀ, ਉੱਥੇ ਪ੍ਰਸ਼ਾਸਨ ਨੇ ਆ ਕੇ ਬੰਦ ਕਰਵਾਇਆ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਬੜੇ ਸ਼ਾਂਤੀਪੂਰਵਕ, ਕਿਉਂਕਿ ਬਾਬਾ ਸਾਹਿਬ ਜਿਹੜੇ ਭੀਮ ਰਾਓ ਅੰਬੇਡਕਰ ਜੀ ਮਹਾਰਾਜ ਆ, ਤੇ ਅਸੀਂ ਜੈ ਭੀਮ ਦੇ ਨਾਲ ਜੈ ਭਾਰਤ ਦਾ ਨਾਰਾ ਲਾਉਂਦੇ ਆ ਤੇ ਉਹਨਾਂ ਦਾ ਨਾਮ ਜਿਹੜਾ ਉਹ ਭਾਰਤ ਲੈਵਲ ਤੇ ਨਹੀਂ, ਪੂਰੇ ਵਿਸ਼ਵ ਲੈਵਲ ਤੇ ਵਿਸ਼ਵ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਕਿਹਾ ਜਾਂਦਾ। 217 ਦੇਸ਼ਾਂ ਦੇ ਵਿੱਚ ਉਹਨਾਂ ਦੀ ਮੂਰਤੀ ਲੱਗੀ ਹੋਈ ਹੈ, ਉਹਨਾਂ ਨੂੰ ਵਰਲਡ ਆਫ the knowledge ਮੰਨਿਆ ਜਾਂਦਾ ਹੈ ਤੇ ਇਸ ਕਰਕੇ ਸਾਰੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਸਤਿਕਾਰ ਕਰਦੇ ਆ। ਇਹ ਕੁਝ ਸ਼ਰਾਰਤੀ ਅਨਸਰ ਆ ਜਿਹੜੇ ਇੱਕ ਸਮਾਜ ਦੇ ਵਿੱਚ ਵਿਤਕਰਾ ਪੈਦਾ ਕਰਨਾ ਚਾਹੁੰਦੇ ਆ, ਇੱਕ ਲੜਾਈ ਪੈਦਾ ਕਰਨਾ ਚਾਹੁੰਦੇ ਆ। ਇਹਨਾਂ ਸ਼ਰਾਰਤੀ ਅਨਸਰਾਂ ਨੂੰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਨੱਥ ਪਾਈ ਜਾਵੇ। ਜਿਹੜੇ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਮਾਮਲੇ ਦੇ ਵਿੱਚ, ਉਹਦੇ ਪਿੱਛੇ ਕਿਹੜੀ ਤਾਕਤ ਕੰਮ ਕਰ ਰਹੀ ਹੈ? ਕਿਉਂਕਿ ਇਹ ਤਿੰਨ ਹੁਣ ਦੱਸਿਆ ਜਾਂਦਾ, ਉਹਨਾਂ ਦੀ ਮਾਤਾ ਬਿਆਨ ਦੇ ਰਹੀ ਹੈ ਕਿ ਉਹ ਮੰਦਬੁੱਧੀ ਹੈ। ਮੰਦਬੁੱਧੀ ਵਾਲੀ ਕੋਈ ਗੱਲ ਨਹੀਂ, 3 ਮਹੀਨੇ ਹੋਏ ਉਹਨੂੰ ਦੁਬਈ ਤੋਂ ਆਏ ਆ। ਦੁਬਈ ਤੋਂ ਆ ਕੇ ਤੇ ਉਹ ਇਦਾਂ ਦਾ ਨਹੀਂ, ਪਾਗਲ ਨਹੀਂ ਹੈਗਾ ਵੀ ਲੋਕਾਂ ਦਾ ਸਿਰ ਪਾੜਦਾ ਫਿਰਦਾ, ਤੇ ਮੰਦਬੁੱਧੀ ਵਾਲੀ ਕੋਈ ਗੱਲ ਨਹੀਂ ਹੈਗੀ। ਇਸ ਕਰਕੇ ਇਹ ਸੋਚੀ ਸਮਝੀ ਸਾਜ਼ਿਸ਼ ਹੈ ਤੇ ਇਸ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ ਜਾਵੇ, ਇਹੀ ਸਾਡੀ ਜਿਹੜੀ ਹੈ ਅਪੀਲ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਪਬਲਿਸਿਟੀ ਸਟੰਟ ਹੋਏਗਾ ਇਹ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਹੋਈ ਜਾਂ ਸ਼ਰਾਰਤੀ ਅਨਸਰਾਂ ਵੱਲੋਂ ਇਹ ਚੀਜ਼ ਕੋਈ ਲਾਗੂ ਕੀਤੀ ਗਈ ਹੋਏਗੀ?
ਇਹ ਤਾਂ ਜਦੋਂ ਇਹਦੀ ਖੋਜਬੀਨ ਕੀਤੀ ਜਾਊਗੀ, ਉਹਦੇ ਬਾਰੇ ਕੀ ਇਹਦਾ ਰਿਜ਼ਲਟ ਨਿਕਲਦਾ ਹੈ ਵੀ ਕਿਹੜੀਆਂ ਤਾਕਤਾਂ, ਕੋਈ ਏਜੰਸੀ ਕੰਮ ਕਰ ਰਹੀ ਹੈ ਜਾਂ ਕੋਈ ਸ਼ਰਾਰਤੀ ਅਨਸਰ ਕੰਮ ਕਰ ਰਹੇ ਆ, ਜਾਂ ਇਹਦੇ ਵਾਸਤੇ ਜਿਹੜਾ 26 ਜਨਵਰੀ ਨੂੰ ਇਹ ਘਿਨਾਉਣਾ ਕਾਰਜ ਕੀਤਾ ਗਿਆ ਆ, ਉਹਦੇ ਲਈ ਸਾਡੇ ਮਨ ਦੇ ਵਿੱਚ ਇਹ ਜ਼ਰੂਰ ਸ਼ੱਕ ਪੈਦਾ ਹੁੰਦੀ ਹੈ ਕਿ ਇਹ ਕਿਸੇ ਸੋਚੀ ਸਮਝੀ ਸਾਜ਼ਿਸ਼, ਵੱਡੀ ਤਾਕਤ ਦਾ ਕੰਮ ਆ। ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਚੌਂਕ ਹੈਗਾ ਜਲੰਧਰ ਦੇ ਵਿੱਚ, ਉੱਥੇ ਵੀ ਨਾਅਰੇ ਲਾਏ ਗਏ ਖਾਲਿਸਤਾਨ ਦੇ, ਤੇ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਵਿਰੁੱਧ ਨਾਅਰੇ ਲਾਏ ਗਏ, ਸੰਵਿਧਾਨ ਦੇ ਵਿਰੁੱਧ ਨਾਅਰੇ ਲਾਏ ਗਏ। ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਲੋਕਤੰਤਰ ਦਾ ਕਾਨੂੰਨ ਬਣਾਇਆ ਵਾ, ਕਿਸੇ ਇੱਕ ਜਾਤੀ ਦਾ ਕਾਨੂੰਨ ਨਹੀਂ ਬਣਾਇਆ। ਤੋ ਇਸ ਕਰਕੇ ਭਾਰਤ ਦੇਸ਼ ਜਿਹੜਾ ਆ, ਉਹ ਸਾਰੇ ਜਾਤਾਂ, ਕੌਮਾਂ, ਧਰਮਾਂ ਦਾ ਸਾਂਝਾ ਦੇਸ਼ ਆ ਤੇ ਇਸ ਕਰਕੇ ਹਰ ਕਿਸੇ ਦਾ ਇੱਕ ਦੂਸਰੇ ਦੇ ਨਾਲ ਪਿਆਰ ਆ ਔਰ ਇੱਕ ਸਤਿਕਾਰ ਆ। ਤੋ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਇਦਾਂ ਦਾ ਕੋਈ ਮਤਲਬ ਇੱਕ ਜਾਤੀ ਦੇ ਤੌਰ ਤੇ ਕੋਈ ਸੰਵਿਧਾਨ ਨਹੀਂ ਹੈ। ਇਹ ਬਾਬਾ ਸਾਹਿਬ ਨੇ ਪੂਰੇ ਦੁਨੀਆ ਦੇ ਲਈ, ਪੂਰੇ ਭਾਰਤ ਦੇਸ਼ ਦੇ ਲੋਕਾਂ ਦੇ ਲਈ, ਹਰ ਇੱਕ ਜਾਤ ਦੇ ਲਈ, ਹਰ ਇੱਕ ਜਾਤ ਦੀ ਸਹੂਲਤ ਲਈ, ਹਰ ਜਾਤ ਦੇ ਫਾਇਦੇ ਲਈ ਔਰ ਇਨਸਾਫ ਦੇ ਲਈ ਇੱਕ ਸੰਵਿਧਾਨ ਬਣਾਇਆ। ਇਸ ਕਰਕੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਪੂਰੀ ਦੁਨੀਆ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਸਾਰੀ ਦੁਨੀਆ ਉਹਨਾਂ ਨੂੰ ਮੰਨਣ ਵਾਲੀ, ਜਿਹੜੇ ਪੜ੍ਹੇ ਲਿਖੇ ਲੋਕ ਆ, ਉਹਨੂੰ ਫੋਲੋ ਓਵਰ ਕਰਦੇ ਆ ਤਾਂ ਉਹ ਉਹਨਾਂ ਦਾ ਸਤਿਕਾਰ ਕਰਦੇ ਆ। ਤੇ ਅਸੀਂ ਚਾਹੁੰਦੇ ਆ ਕਿ ਇਹ ਸਤਿਕਾਰ ਜਿਹੜਾ ਆ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਵਰਲਡ ਲੈਵਲ ਤੇ ਬਣਿਆ ਹੋਇਆ, ਇਸੇ ਤਰ੍ਹਾਂ ਕਾਇਮ ਰਵੇ। ਇਸ ਕਰਕੇ ਅੱਜ ਸਮੂਹ ਵਾਲਮੀਕੀ ਸਮਾਜ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜੀਆਂ ਜਥੇਬੰਦੀਆਂ ਆ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਮਹਾਰਾਜ ਦੇ ਮੰਨਣ ਵਾਲੇ ਲੋਕ ਔਰ ਸਤਿਗੁਰੂ ਕਬੀਰ ਜੀ ਮਹਾਰਾਜ ਨੂੰ ਮੰਨਣ ਵਾਲੇ ਲੋਕ, ਜਿਹੜੀਆਂ ਜਥੇਬੰਦੀਆਂ ਅੱਜ ਇਕੱਤਰਿਤ ਹੋਈਆਂ ਵਾ, ਸਮੂਹ ਦਲਿਤ ਭਾਈਚਾਰਾ ਬਹੁਜਨ ਦੇ ਰੂਪ ਦੇ ਵਿੱਚ ਇਕੱਤਰਿਤ ਹੋਇਆ ਹੈ ਇਸ ਰੋਸ ਵਜੋਂ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਇਹਦੀ ਜਲਦ ਤੋਂ ਜਲਦ, ਜਿਹੜਾ ਅਸੀਂ ਮੰਗ ਕਰ ਰਹੇ ਹਾਂ ਕਿ NSA ਲੱਗਣਾ ਚਾਹੀਦਾ ਆ, ਉਹ ਜਿਹੜਾ ਏਡੀ ਵੱਡੀ ਜੁਰਤ ਕਰ ਸਕਦਾ ਆ ਪੰਜਾਬ ਦੇ ਵਿੱਚ, ਇਦਾਂ ਦੀ ਕੋਈ ਸ਼ਰਾਰਤਬਾਜ਼ੀ ਨਹੀਂ ਆਉਂਦੀ ਦੇਖਣ ਨੂੰ, ਪਰ ਇਹ ਬਹੁਤ ਵੱਡੀ ਜੁਰਤ ਜਿਹੜੀ ਕੀਤੀ ਹੈ, ਉਹ ਦੁਬਾਰਾ ਤੋਂ ਨਾ ਹੋਵੇ। ਇਸੇ ਲਈ ਅਸੀਂ ਕਹਿੰਦੇ ਕਿ ਸਖਤ ਕਾਨੂੰਨ ਦੇ ਰਾਹੀਂ ਉਹਨੂੰ ਸਜ਼ਾ ਦਿੱਤੀ ਜਾਵੇ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਵਾਲਮੀਕੀ ਸਮਾਜ ਵਿੱਚ ਕਾਫੀ ਰੋਸ ਪ੍ਰਦਰਸ਼ਨ ਹੋ ਰਿਹਾ ਹੈ।
ਥਾਂ ਥਾਂ ਤੇ ਧਰਨੇ ਲਗਾਏ ਜਾ ਰਹੇ ਹਨ, ਲੋਕਾਂ ਵਿੱਚ ਰੋਸ ਪ੍ਰਗਟ ਹੋ ਰਿਹਾ ਹੈ, ਥਾਂ ਥਾਂ ਦੁਕਾਨਾਂ ਵੀ ਬੰਦ ਕਰਵਾਈਆਂ ਜਾ ਰਹੀਆਂ ਨੇ। ਕਈ ਲੋਕੀ ਸਹਿਯੋਗ ਕਰ ਰਹੇ ਹਨ, ਜਿੱਦਾਂ ਕਿ ਕਿਹਾ ਗਿਆ ਸੀ, ਕਈ ਲੋਕੀ ਨਹੀਂ ਸਹਿਯੋਗ ਕਰ ਰਹੇ ਤੇ ਪ੍ਰਸ਼ਾਸਨ ਦੇ ਤੌਰ ਤੇ ਹੀ ਅੱਗੇ ਲੈ ਕੇ ਦੁਕਾਨਾਂ ਬੰਦ ਕਰਵਾਈ ਜਾ ਰਹੀਆਂ, ਜਿੱਦਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਸੇ ਦੇ ਸੰਬੰਧ ਵਿੱਚ ਅੱਜ ਜਲੰਧਰ ਬੰਦ ਦੀ ਅਪੀਲ ਹੈ। ਜਿੱਦਾਂ ਕਿ ਪੂਰੇ ਭਾਰਤ ਬੰਦ ਦੀ ਅਪੀਲ ਹੈ, ਜਲੰਧਰ ਤੇ ਪਹੁੰਚ ਕੇ ਹੀ ਲੋਕਾਂ ਵੱਲੋਂ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ।